ਇੰਟਰਨੈਟ ਨੂੰ ਡਾਕਟਰ ਬਣਾਉਣਾ ਪੈ ਸਕਦਾ ਹੈ ਮਹਿੰਗਾ। ਬਿਨਾਂ ਮਾਹਰਾਂ ਦੇ ਆਨਲਾਈਨ ਟਿਪਸ ਹੋ ਸਕਦੇ ਨੇ ਨੁਕਸਾਨਦੇਹ। ਜੇਕਰ ਤੁਸੀਂ ਵੀ ਕਰ ਰਹੇ ਇਹ ਗਲਤੀ ਤਾਂ ਧਿਆਨ ਨਾਲ ਦੇਖੋ ਇਹ ਵੀਡੀਓ। ਅੱਜ ਕੱਲ੍ਹ ਲੋਕ ਆਪਣੀ ਫਿਟਨੈਸ ਨੂੰ ਲੈ ਕੇ ਕਾਫੀ ਚਿੰਤਤ ਨੇ ਅਤੇ ਆਪਣੇ ਆਪ ਨੂੰ ਫਿਟ ਰੱਖਣ ਦੇ ਲਈ ਕੁਝ ਵੀ ਕਰਨ ਨੂੰ ਤਿਆਰ ਨੇ, ਚਾਹੇ ਉਹ ਡਾਈਟਿੰਗ ਹੋਵੇ ਜਾਂ ਫਿਰ ਭਾਰ ਘਟਾਉਣਾ। ਬਹੁਤ ਸਾਰੇ ਲੋਕ ਇੰਟਰਨੈਟ ਤੇ ਫਿਟਨੈਸ ਨੂੰ ਲੈ ਕੇ ਖੋਜ ਕਰਦੇ ਨੇ ਕਿ ਆਪਣੇ ਆਪ ਨੂੰ ਫਿਟ ਅਤੇ ਹੈਲਦੀ ਕਿਵੇਂ ਰੱਖਿਆ ਜਾ ਸਕੇ ਅਤੇ ਫਿਰ ਇੰਟਰਨੈਟ ਤੇ ਵੀਡੀਓ ਵਿੱਚ ਦਿਖਾਏ ਗਏ ਫਿਟਨੈਸ ਅਤੇ ਡਾਈਟ ਪਲਾਨ ਨੂੰ ਖੁਦ ਵੀ ਫੋਲੋ ਕਰਨਾ ਸ਼ੁਰੂ ਕਰ ਦਿੰਦੇ ਨੇ ਬਿਨਾਂ ਕਿਸੇ ਡਾਈਟੀਸ਼ੀਅਨ ਦੀ ਸਲਾਹ ਦੇ। ਜੇਕਰ ਤੁਸੀਂ ਅਜਿਹਾ ਕਰਦੇ ਹੋ ਤਾਂ ਸਾਵਧਾਨ, ਕਿਉਂਕਿ ਡਾਈਟਿੰਗ ਦੇ ਲਈ ਅਪਣਾਏ ਗਏ ਆਨਲਾਈਨ ਟਿਪਸ ਤੁਹਾਡੇ ਲਈ ਨੁਕਸਾਨਦੇਹ ਹੋ ਸਕਦੇ ਨੇ। ਧਿਆਨ ਨਾਲ ਦੇਖੋ ਇਹ ਪੂਰੀ ਖਬਰ। ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਯੁੱਗ ਹੈ ਅਤੇ ਇੰਟਰਨੈਟ ਤੇ ਖੋਜ ਕਰਨ ਨਾਲ ਕੋਈ ਵੀ ਕੁਝ ਵੀ ਲੱਭ ਸਕਦਾ ਹੈ, ਚਾਹੇ ਫਿਰ ਖਾਣਾ ਬਣਾਉਣਾ ਹੋਵੇ, ਡਾਈਟਿੰਗ ਜਾਂ ਭਾਰ ਘਟਾਉਣਾ ਜਾਂ ਵਧਾਉਣਾ। ਪਰ ਡਾਈਟਿੰਗ ਦੇ ਲਈ ਅਪਣਾਏ ਗਏ ਆਨਲਾਈਨ ਟਿਪਸ ਤੁਹਾਡੇ ਲਈ ਨੁਕਸਾਨਦੇਹ ਹੋ ਸਕਦੇ ਨੇ। ਬਹੁਤ ਸਾਰੇ ਲੋਕ ਅਜਿਹੇ ਨੇ ਜੋ ਕਿਸੇ ਵੀ ਚੀਜ਼ ਲਈ ਇੰਟਰਨੈਟ ਦੀ ਮਦਦ ਲੈਂਦੇ ਨੇ, ਚਾਹੇ ਤੁਸੀਂ ਫਿਟਨੈਸ ਰੂਟੀਨ ਦੀ ਪਾਲਣਾ ਕਰਨਾ ਚਾਹੁੰਦੇ ਹੋ ਜਾਂ ਭਾਰ ਘਟਾਉਣਾ ਚਾਹੁੰਦੇ ਹੋ। ਤੁਸੀਂ ਇੰਟਰਨੈਟ ਤੇ ਜਾ ਕੇ ਸਰਚ ਕਰਦੇ ਹੋ ਅਤੇ ਫਿਰ ਇੰਟਰਨੈਟ ਤੇ ਦਿੱਤੀ ਗਈ ਜਾਣਕਾਰੀ ਨੂੰ ਦੇਖ ਕੇ ਆਪਣੀ ਰੂਟੀਨ ਬਦਲ ਲੈਂਦੇ ਹੋ। ਪਰ ਅਜਿਹਾ ਕਰਨਾ ਬੰਦ ਕਰ ਦਿਓ, ਕਿਉਂਕਿ ਇੰਟਰਨੈਟ ਤੇ ਚੱਲ ਰਹੇ ਫਿਟਨੈਸ ਅਤੇ ਡਾਈਟ ਪਲਾਨ ਤੁਹਾਡੀ ਸਿਹਤ ਲਈ ਹਾਨੀਕਾਰਕ ਹੋ ਸਕਦੇ ਨੇ ਅਤੇ ਤੁਹਾਨੂੰ ਮਾਹਰਾਂ ਦੀ ਸਲਾਹ ਲਏ ਬਿਨਾਂ ਅਜਿਹੇ ਡਾਈਟ ਪਲਾਨ ਬਿਲਕੁਲ ਵੀ ਨਹੀਂ ਅਪਣਾਉਣੇ ਚਾਹੀਦੇ, ਕਿਉਂਕਿ ਇਹ ਜਾਨਲੇਵਾ ਸਾਬਤ ਹੋ ਸਕਦੇ ਨੇ। ਕਾਬਿਲੇ ਜ਼ਿਕਰ ਹੈ ਕਿ ਪਿਛਲੇ ਕਾਫੀ ਸਮੇਂ ਤੋਂ ਕੀਟੋ ਡਾਈਟ ਸੋਸ਼ਲ ਮੀਡੀਆ ਦੇ ਉੱਪਰ ਚਰਚਾ ਦਾ ਵਿਸ਼ਾ ਬਣੀ ਹੋਈ ਹੈ, ਜਿਸ ਦਾ ਭਾਰ ਘਟਾਉਣ ਦੇ ਲਈ ਮਸ਼ਹੂਰ ਹਸਤੀਆਂ ਅਤੇ ਆਮ ਲੋਕਾਂ ਦੇ ਵੱਲੋਂ ਵਿਆਪਕ ਤੌਰ ਤੇ ਵਪਾਰ ਕੀਤਾ ਜਾ ਰਿਹਾ ਹੈ। ਪਰ ਕੁਝ ਸਮਾਂ ਪਹਿਲਾਂ ਸਤਾਈ ਸਾਲਾ ਅਦਾਕਾਰ ਮਿਸ਼ਟੀ ਮੁਖਰਜੀ ਦੀ ਲੰਮੇ ਸਮੇਂ ਤੱਕ ਕੀਟੋ ਡਾਈਟ ਲੈਣ ਤੋਂ ਬਾਅਦ ਮੌਤ ਹੋ ਜਾਣ ਦੀ ਚਰਚਾ ਕਾਫੀ ਸੁਰਖੀਆਂ ਦੇ ਵਿੱਚ ਰਹੀ ਸੀ। ਅਸਲ ਦੇ ਵਿੱਚ ਜਦੋਂ ਬਿਨਾਂ ਮਾਹਰਾਂ ਦੀ ਸਲਾਹ ਦੇ ਡਾਈਟਿੰਗ ਦੇ ਲਈ ਆਨਲਾਈਨ ਟਿਪਸ ਅਪਣਾਉਂਦੇ ਹਾਂ ਤਾਂ ਸਾਡੇ ਸਰੀਰ ਦੇ ਵਿੱਚ ਕਈ ਪੌਸ਼ਟਿਕ ਤੱਤਾਂ ਦੀ ਕਮੀ ਹੋ ਜਾਂਦੀ ਹੈ, ਕਿਉਂਕਿ ਸਾਨੂੰ ਪੂਰੀ ਜਾਣਕਾਰੀ ਨਹੀਂ ਹੁੰਦੀ। ਫਿਰ ਇਸ ਦਾ ਅਸਰ ਕਿਡਨੀ ਅਤੇ ਲੀਵਰ ਵਰਗੇ ਸਰੀਰ ਦੇ ਅੰਗਾਂ ਦੇ ਉੱਪਰ ਪੈਣਾ ਸ਼ੁਰੂ ਹੋ ਜਾਂਦਾ ਹੈ। ਅਜਿਹੀ ਸਥਿਤੀ ਦੇ ਵਿੱਚ ਤੁਹਾਨੂੰ ਇੰਟਰਨੈਟ ਜਾਂ ਸੋਸ਼ਲ ਮੀਡੀਆ ਤੇ ਡਾਈਟਿੰਗ ਪਲਾਨ ਜਾਂ ਫਿਰ ਫਿਟਨੈਸ ਰੂਟੀਨ ਦੀ ਪਾਲਣਾ ਨਹੀਂ ਕਰਨੀ ਚਾਹੀਦੀ। ਤੁਸੀਂ ਇੱਕ ਕਹਾਵਤ ਜ਼ਰੂਰ ਸੁਣੀ ਹੋਵੇਗੀ ਕਿ ਜਿਸਕਾ ਕੰਮ ਉਸੀ ਕੋ ਸਾਜੇ। ਇਹ ਗੱਲ ਬਿਲਕੁਲ ਸੱਚ ਹੁੰਦੀ ਜਾਪਦੀ ਹੈ, ਕਿਉਂਕਿ ਜਿਸ ਤਰ੍ਹਾਂ ਦੇ ਨਾਲ ਇੰਜੀਨੀਅਰਿੰਗ ਤੋਂ ਬਿਨਾਂ ਕਿਸੇ ਨੂੰ ਵੀ ਇਮਾਰਤ ਬਣਾਉਣ ਦੀ ਜ਼ਿੰਮੇਵਾਰੀ ਨਹੀਂ ਸੌਂਪੀ ਜਾ ਸਕਦੀ, ਉਸੇ ਤਰ੍ਹਾਂ ਭਾਰ ਘਟਾਉਣਾ ਵੀ ਪੌਸ਼ਟਿਕ ਸਲਾਹ ਤੋਂ ਬਿਨਾਂ ਨਹੀਂ ਹੋਣਾ ਚਾਹੀਦਾ। ਡਾਈਟੀਸ਼ੀਅਨ ਸਾਡੇ ਸਰੀਰ ਦੇ ਅਨੁਸਾਰ ਸਾਡੇ ਲਈ ਸੰਪੂਰਨ ਖੁਰਾਕ ਦੀ ਯੋਜਨਾ ਬਣਾਉਂਦੇ ਨੇ। ਦੂਜੇ ਪਾਸੇ ਇੰਟਰਨੈਟ ਤੇ ਵੀ ਜੋ ਜਾਣਕਾਰੀ ਦਿੱਤੀ ਜਾਂਦੀ ਹੈ, ਉਹ ਸਾਰਿਆਂ ਦੇ ਲਈ ਕਾਮਨ ਨਹੀਂ ਹੋ ਸਕਦੀ।
ਕੋਈ ਵੀ ਵੈਬਸਾਈਟ ਕਿਸੇ ਵਿਅਕਤੀ ਵਿਸ਼ੇਸ਼ ਦੇ ਡਾਕਟਰੀ ਇਸ਼ਤਿਹਾਰ ਜਾਂ ਹੋਰ ਲੱਛਣਾਂ ਦੇ ਬਾਰੇ ਕੁਝ ਨਹੀਂ ਜਾਣਦੀ। ਇਸ ਲਈ ਕਿਸੇ ਨੂੰ ਕਦੇ ਵੀ ਇੰਟਰਨੈਟ ਤੇ ਪੂਰਾ ਭਰੋਸਾ ਨਹੀਂ ਕਰਨਾ ਚਾਹੀਦਾ। ਤੁਹਾਨੂੰ ਕਿਸੇ ਮਾਹਰ ਦੀ ਸਲਾਹ ਲੈ ਕੇ ਹੀ ਆਪਣੀ ਖੁਰਾਕ ਦੀ ਯੋਜਨਾ ਬਣਾਉਣੀ ਚਾਹੀਦੀ ਹੈ, ਕਿਉਂਕਿ ਸਿਰਫ ਮਾਹਰ ਹੀ ਤੁਹਾਨੂੰ ਦੱਸ ਸਕਦੇ ਨੇ ਕਿ ਤੁਹਾਡੇ ਸਰੀਰ ਦੇ ਲਈ ਕੀ ਬੈਸਟ ਹੈ ਅਤੇ ਕੀ ਤੁਸੀਂ ਘਟਾ ਸਕਦੇ ਹੋ ਜਾਂ ਫਿਰ ਕੀ ਪੌਸ਼ਟਿਕ ਆਹਾਰ ਆਪਣੇ ਭੋਜਨ ਦੇ ਵਿੱਚ ਸ਼ਾਮਲ ਕਰ ਸਕਦੇ ਹੋ। ਸੋ ਅਸੀਂ ਵੀ ਤੁਹਾਨੂੰ ਇਹੀ ਸਲਾਹ ਦਵਾਂਗੇ ਕਿ ਬਿਨਾਂ ਕਿਸੇ ਮਾਹਰ ਦੀ ਸਲਾਹ ਤੇ ਡਾਈਟਿੰਗ ਦੇ ਲਈ ਆਨਲਾਈਨ ਟਿਪਸ ਨਾ ਅਪਣਾਓ, ਕਿਉਂਕਿ ਇਹ ਸਾਰੇ ਟਿਪਸ ਹਰ ਕਿਸੇ ਦੇ ਲਈ ਕਾਮਨ ਨਹੀਂ ਹੁੰਦੇ। ਅਜਿਹਾ ਨਾ ਹੋਵੇ ਕਿ ਬਾਅਦ ਦੇ ਵਿੱਚ ਤੁਹਾਨੂੰ ਇਸ ਦਾ ਖਮਿਆਜ਼ਾ ਭੁਗਤਣਾ ਪਵੇ। Bureau report, Hamdard T V.